ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੋ ਆਪਣੇ ਚੈਨਲ ਨਾਲ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਬਾਕੀ ਜਿਹੜੇ ਆਪਣੇ ਚੈਨਲ ਦੇ ਨਵੇਂ ਸਬਸਕ੍ਰਾਈਬਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਆਪਣੇ ਨਾਲ ਸ਼ੁਰੂ ਤੋਂ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਲੱਗੇ ਹਾਂ ਮੈਸਾਂ ਨਲਾਉਣ। ਅਤੇ ਬਾਕੀ ਪਹਿਲਾਂ ਤਾਂ ਮੌਸਮ ਕਾਫੀ ਖਰਾਬ ਸੀਗਾ, ਮੈਂ ਪਹਿਲਾਂ ਮੈਂ ਨਾ ਸਲਾਹ ਕਰਦੀ ਸੀ, ਮੈਂ ਕਿਹਾ ਚੱਲ ਰਹਿਣ ਦਿੰਦੀ ਹਾਂ ਮੈਸਾਂ ਨਲਾਉਣ ਨੂੰ। ਫਿਰ ਮਗਰੋਂ ਮੌਸਮ ਠੀਕ ਜਿਹਾ ਹੋ ਗਿਆ, ਮੈਂ ਕਿਹਾ ਚੱਲ ਹੁਣ ਨਲਾ ਦਿੰਦੀ ਹਾਂ। ਚਲੋ ਜੀ, ਆਪਾਂ ਹੁਣ ਪਹਿਲਾਂ ਮੈਸਾਂ ਨਲਾ ਦਈਏ। ਲਓ ਜੀ, ਆਪਾਂ ਮੈਸਾਂ ਨਲਾ ਲਈਆਂ ਸੀਗੀਆਂ। ਫਿਰ ਕੱਖ ਮੈਂ ਛਾਵਾਂ ਕਰਨ ਲੱਗ ਗਈ, ਕਿਉਂਕਿ ਬ ਕੱਖ ਜਿਹੜੇ ਨੇ ਫਿਰ ਧੁੱਪਾਂ ਆ ਜਾਂਦੀ ਆ, ਇਹਦੇ ਕਰਕੇ ਮੈਂ ਚੱਲ ਇਕੱਠੇ ਛਾਵਾਂ ਕਰ ਦਿੰਦੀ ਹਾਂ। ਅਤੇ ਬਾਕੀ ਫਿਰ ਬਰਸੀਨ ਜਿਹੜਾ ਵੀ ਖਰਾਬ ਜਿਹਾ ਹੋ ਜਾਂਦਾ, ਇਹਦੇ ਕਰਕੇ ਮੈਂ ਕਿਹਾ ਚੱਲ ਬਰਸੀਨ ਨੂੰ ਵੀ ਮਤਲਬ ਕਿ ਅੰਦਰ ਇਕੱਠੇ ਵੀ ਛਾਵਾਂ ਕਰ ਦਿੰਦੀ ਹਾਂ, ਇਹਦੇ ਵਿੱਚ ਹੋ ਜਾਣਗੇ। ਅਤੇ ਬਾਕੀ ਫਿਰ ਆਪਾਂ ਮਾਰਾਂਗੇ ਮੱਝਾਂ ਥੱਲੇ ਰੜਕਾ।
ਲਓ ਜੀ, ਆਪਾਂ ਉੱਧਰ ਮੱਝਾਂ ਦਾ ਨਿਬੇੜ ਆਏ ਸੀਗੇ ਅਤੇ ਨਲਾਤੀਆਂ ਸੀਗੀਆਂ ਮੱਝਾਂ ਅਤੇ ਨਾਲੇ ਮਤਲਬ ਕਿ ਰੜ ਰੜਕਾ ਥੱਲੇ ਮਾਰਤਾ ਸੀਗਾ ਮੱਝਾਂ ਦੇ। ਅਤੇ ਫਿਰ ਮੈਂ ਇੱਧਰ ਆ ਗਈ ਸੀ। ਇੱਧਰ ਆ ਕੇ ਫਿਰ ਮੈਂ ਕਿਹਾ ਚੱਲ ਮਿਰਚਾਂ ਦੀਆਂ ਵੀ ਆਹ ਤੋੜ ਦੇਣੀ, ਡੰਡੀਆਂ ਤੋੜ ਦਿੰਦੀ ਹਾਂ, ਕਿਉਂਕਿ ਫਿਰ ਇਹਨਾਂ ਨੂੰ ਆਪਾਂ ਡੰਡੀਆਂ ਤੋੜ ਕੇ ਸੁਕਾਈਆਂ ਹੋਈਆਂ ਨੇ, ਫਿਰ ਇਹਨੂੰ ਇਹਨਾਂ ਨੂੰ ਆਪਾਂ ਪੀਸ ਲਵਾਂਗੇ। ਪਿਛਲੇ ਸਾਲ ਜਿਹੜੀਆਂ ਮਿਰਚਾਂ ਪੀਸੀਆਂ ਸੀਗੀਆਂ, ਕਿੱਲੋ ਮਿਰਚਾਂ ਨਿਕਲੀਆਂ, ਕਿੱਲੋ ਮਿਰਚਾਂ ਹੋਣਗੀਆਂ ਪੀਸ ਕੇ। ਲਓ ਜੀ, ਆਪਾਂ ਮਿਰਚਾਂ ਦੀ ਡੰਡੀਆਂ ਤੋੜ ਲਈਆਂ ਸੀਗੀਆਂ। ਫਿਰ ਮੈਂ ਇੱਧਰ ਆ ਗਈ, ਮੈਂ ਕਿਹਾ ਚੱਲ ਲਸਣ ਦੀਆਂ ਗੁੱਛੀਆਂ ਬਣਾ ਕੇ ਰੱਖ ਦਿੰਦੀ ਹਾਂ। ਹਲੇ ਕਮਰੇ ਸੁੰਬਰਨੇ ਸੀ, ਪੋਚੇ ਲਾਉਣੇ ਸੀਗੇ। ਮੈਂ ਕਿਹਾ ਫਿਰ ਦੁਬਾਰਾ ਮਿੱਟੀ ਮਿੱਟੀ ਹੋ ਜਾਣਾ ਹੋ ਜਾਣੀ ਆ, ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਲਸਣ ਦੀਆਂ ਗੁੱਛੀਆਂ ਬਣਾ ਲੈਂਦੀ ਹਾਂ ਅਤੇ ਫਿਰ ਆਪਾਂ ਕਮਰੇ ਸੁੰਬਰਾਂਗੇ। ਲਓ ਜੀ, ਆਪਾਂ ਲਸਣ ਦੀਆਂ ਗੁੱਛੀਆਂ ਬਣਾਤੀਆਂ ਸੀਗੀਆਂ, ਸੁੰਬਰਤਾ ਸੀ, ਪੋਚੇ ਲਾਤੇ ਸੀਗੇ ਕਮਰਿਆਂ 'ਚ, ਅਤੇ ਇੱਧਰ ਰਸੋਈ 'ਚ ਪੋਚੇ ਲਾਉਣੇ ਰਹਿ ਰਸੋਈ 'ਚ ਪੋਚਾ ਲਾਉਣਾ ਰਹਿੰਦਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਰੋਟੀ ਪਕਾ ਦਿੰਦੀ ਹਾਂ ਅਤੇ ਰੋਟੀ ਪਕਾ ਕੇ ਫਿਰ ਰਸੋਈ 'ਚ ਪੋਚਾ ਲਾਉਂਗੀ। ਅਤੇ ਬਾਕੀ ਆਪਾਂ ਹੁਣ ਪਕਾਉਂਦੇ ਹਾਂ ਰੋਟੀ।
ਚਲੋ ਠੀਕ ਹੈ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।